ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਗੇ। ਜਿਵੇਂ ਕਿ ਆਪਾਂ ਸਭ ਨੂੰ ਪਤਾ ਹੈ ਕਿ ਇੰਸਟਾਗ੍ਰਾਮ ਦੇ ਮਸ਼ਹੂਰ ਬਲੌਗਰ ਪਵਨ ਅਤੇ ਕਿੰਮੀ ਇਸ ਟਾਈਮ ਸੋਸ਼ਲ ਮੀਡੀਆ 'ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੇ ਨੇ, ਜਿਸ ਵਿੱਚ ਕਿੰਮੀ ਦੀ ਇੱਕ ਵੀਡੀਓ ਸੋਸ਼ਲ ਮੀਡੀਆ 'ਤੇ ਵਾਇਰਲ ਹੋਈ। ਉਸ ਤੋਂ ਬਾਅਦ ਇਹ ਸਾਰਾ ਵਿਵਾਦ ਸ਼ੁਰੂ ਹੋਇਆ। ਉਸ ਤੋਂ ਬਾਅਦ ਕਿੰਮੀ ਵੱਲੋਂ ਇਹ ਕਹਿਣਾ ਹੈ ਕਿ Sneha ਵੱਲੋਂ ਮੇਰੇ ਨਾਲ ਗਲਤ ਕਰਵਾਇਆ ਗਿਆ। ਇੱਥੇ ਆਪਾਂ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਸਾਰਾ ਮੁੱਦਾ ਸ਼ੁਰੂ ਹੋਇਆ Sneha ਦੇ ਬਰਥਡੇ ਤੋਂ। Sneha ਨੇ ਕਿੰਮੀ ਨੂੰ ਆਪਣੇ ਬਰਥਡੇ 'ਤੇ ਬੁਲਾਇਆ ਤੇ ਉਸ ਤੋਂ ਬਾਅਦ ਕਿੰਮੀ ਨੇ ਉੱਥੇ ਡਰਿੰਕ ਕਰ ਲਈ ਅਤੇ ਉਸ ਤੋਂ ਬਾਅਦ ਕਿੰਮੀ ਦਾ ਇਹ ਕਹਿਣਾ ਹੈ ਕਿ ਜਦੋਂ ਮੈਂ ਡਰਿੰਕ ਕਰ ਲਈ, ਉਸ ਤੋਂ ਬਾਅਦ ਮੈਨੂੰ ਪਤਾ ਹੀ ਨਹੀਂ ਲੱਗਾ ਮੇਰੇ ਨਾਲ ਕੀ ਹੋਇਆ। ਇਸ ਦੇ ਚੱਲਦਿਆਂ ਹੀ Sneha ਵੱਲੋਂ ਵੀ ਪਹਿਲਾਂ ਕੋਈ ਰਿਪਲਾਈ ਨਹੀਂ ਆਇਆ। ਹੁਣ Sneha ਨੇ ਵੀ ਆਪਣੀ ਚੁੱਪ ਤੋੜੀ ਅਤੇ ਕੀਤਾ ਕਿੰਮੀ ਨੂੰ ਰਿਪਲਾਈ। ਕੀ ਰਿਪਲਾਈ ਕੀਤਾ, ਦਿਖਾਉਂਦੇ ਹਾਂ ਤੁਹਾਨੂੰ ਵੀਡੀਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿੰਨੇ ਵੀ ਯਾਰ ਦੋਸਤ ਮਿੱਤਰ ਇਸ ਚੈਨਲ ਤੇ ਨਵੇਂ, ਵੀਡੀਓ ਥੱਲੇ ਬਣੇ ਬਲੈਕ ਰੰਗ ਦੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਜਰੂਰ ਜਾਇਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇ। ਬਾਕੀ ਤੁਸੀਂ ਇਹਨਾਂ ਦੋਨਾਂ ਦੇ ਮਸਲੇ ਬਾਰੇ ਕੀ ਸੋਚਦੇ ਹੋ? ਤੁਹਾਨੂੰ ਕੌਣ ਸਹੀ ਲੱਗਦਾ, ਕੌਣ ਗਲਤ? ਸਾਨੂੰ ਆਪਣੇ ਕੀਮਤੀ ਵਿਚਾਰ ਕਮੈਂਟਾਂ 'ਚ ਦੇ ਕੇ ਜਰੂਰ ਜਾਇਓ। ਬਾਕੀ ਜਲਦੀ ਮਿਲਦੇ ਹਾਂ ਕਿਸੇ ਹੋਰ ਨਵੀਂ ਅਪਡੇਟ ਨਾਲ, ਉਦੋਂ ਤੱਕ ਰੱਬ ਰਾਖਾ, ਧੰਨਵਾਦ।
ਫਿਰ ਦੂਜੀ ਗੱਲ, ਕੋਈ ਜਿਹੜਾ ਬੱਸ ਸਟੈਂਡ ਤੇ ਡਰਾਈਵਰ ਸੀਗਾ ਸੁੱਖਾ ਸੁੱਖਾ ਕਰਕੇ, ਠੀਕ ਆ, ਤੂੰ ਉਹ ਠੀਕ ਆ, ਤੂੰ ਉਹਨੂੰ ਗੱਡੀ 'ਚ ਮਿਲੀ ਆ, ਠੀਕ ਆ, ਦੋ ਤਿੰਨ ਵਾਰੀ ਤੂੰ ਉਹਨਾਂ ਬਰਥਡੇ ਤੇ ਕੇਕ ਕੱਟਿਆ, ਠੀਕ ਆ।
ਹੂੰ ਹੂੰ
ਜਦੋਂ ਤੇਰੀ ਗੱ- ਜਦੋਂ ਉਹ ਉਤਰ ਕੇ ਤੇਰੀ ਗੱਡੀ 'ਚ ਆਇਆ ਤੇ ਮੇਰੇ ਕੋਲ ਉਹਦੀ ਵੀਡੀਓ ਪਈ ਆ, ਠੀਕ ਆ, ਉਹ ਉਹ ਤੇਰਾ ਪ੍ਰੂਫ ਆ। ਤੂੰ ਇਸ ਚੀਜ਼ ਤੇ ਕੀ ਬੋਲਣਾ ਚਾਹੁੰਦੀ ਆ? ਚੱਲ ਸਾਬੀ ਵਾਲੀ ਗੱਲ ਮੈਂ ਮੰਨ ਲਈ ਵੀ ਇੱਥੇ Sneha ਗਲਤ ਹੋ ਸਕਦੀ ਆ, ਹਨਾ, ਉਹਨੇ ਕਰਾਇਆ ਜੋ ਕਰਾਇਆ, ਇਸ ਚੀਜ਼ ਦੀ ਐਕਸਪਲੇਨੇਸ਼ਨਸ ਦੇ।
ਹੂੰ ਹੂੰ
ਇੱਕ ਦੋ ਵਾਰੀ ਤੂੰ ਜਦੋਂ ਉਹਨੂੰ ਮਿਲੀ ਆ, ਅਹ ਤੁਸੀਂ ਹਾਈਵੇ ਦੀ ਨਾ ਗੱਲ ਕਰਿਓ ਸੁੱਖੇ ਵਾਰੀ, ਕੋਈ ਜਿਹੜਾ ਬੱਸ ਸਟੈਂਡ ਤੇ ਡਰਾਈਵਰ ਸੀਗਾ, ਟੈਕਸੀ ਡਰਾਈਵਰ, ਇੱਕ ਦੋ ਵਾਰੀ ਤੂੰ ਉਹਨੂੰ ਗੱਡੀ 'ਚ ਬਹਿ ਕੇ ਮਿਲੀ ਆ, ਤੇਰੀ ਉਹਦੀ ਵੀ ਵੀਡੀਓ ਤੇਰੀ ਬੈਠੀ ਦੀ ਆਈ ਆ ਮੇਰੇ ਸਾਹਮਣੇ।
ਹੂੰ
ਤੂੰ ਜਦ ਇੰਨੀ ਚੀਜ਼ ਸੁਣਨੀ ਆ ਨਾ ਉਹਨੇ, ਤਾਂ ਉਹਨੂੰ ਪਤਾ ਲੱਗ ਜਾਣਾ ਜੀ ਇੰਨੀ ਗੱਲ ਉਹਨੂੰ ਪਤਾ ਆ ਨਾ, ਤੇ ਮਤਲਬ ਕੁਛ ਨਾ ਕੁਛ ਸਾਹਮਣੇ ਆਇਆ, ਰਾਈਟ?
ਹੂੰ ਹੂੰ।
ਤੁਸੀਂ ਸਾਰੀ ਗੱਲ ਛੱਡੋ, ਇਹਨੂੰ ਕੁਝ ਆਪਣੇ ਜਿਮ ਟ੍ਰੇਨਰ ਦਾ ਦੱਸ।
ਹਾਂਜੀ, ਇਹ ਤਾਂ ਸੀ ਹੁਣ ਤੱਕ ਦੀ ਸਾਰੀ ਹੀ ਵੀਡੀਓ, ਜਿਹੜੀ ਕਿ ਤੁਸੀਂ ਰਿਕਾਰਡਿੰਗ ਸਾਰਿਆਂ ਨੇ ਸੁਣ ਹੀ ਲਈ ਹੈ। ਬਾਕੀ ਤੁਸੀਂ ਸਾਰੇ ਇਸ ਮਸਲੇ ਬਾਰੇ ਕੀ ਸੋਚਦੇ ਹੋ? ਸਾਨੂੰ ਆਪਣੇ ਕੀਮਤੀ ਵਿਚਾਰ ਕਮੈਂਟਾਂ 'ਚ ਦੇ ਕੇ ਜ਼ਰੂਰ ਜਾਇਓ। ਬਾਕੀ ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਕਰਕੇ ਜ਼ਰੂਰ ਜਾਇਓ ਤੇ ਨਾਲ ਹੀ ਕਮੈਂਟਾਂ 'ਚ ਦੱਸ ਕੇ ਜ਼ਰੂਰ ਜਾਇਓ ਤੁਹਾਨੂੰ ਕਿਸ ਦੀ ਗਲਤੀ ਜ਼ਿਆਦਾ ਲੱਗਦੀ ਹੈ, Sneha ਦੀ ਜਾਂ ਫਿਰ ਪਵਨ ਕਿੰਮੀ ਦੀ। ਬਾਕੀ ਕਮੈਂਟਾਂ 'ਚ ਦੱਸ ਕੇ ਜ਼ਰੂਰ ਜਾਇਓ। ਬਾਕੀ ਜਲਦੀ ਮਿਲਦੇ ਹਾਂ ਕਿਸੇ ਨਵੀਂ ਅਪਡੇਟ ਨਾਲ, ਉਦੋਂ ਤੱਕ ਰੱਬ ਰਾਖਾ, ਧੰਨਵਾਦ।